ਰੇਟਾਂ ਦੇ ਪੂਰੇ ਪੜਾਕੇ ਪੈਣਗੇ ਅੱਜ, ਬਹੁਤ ਸਸਤੀਆਂ ਸਸਤੀਆਂ ਕਾਰਾਂ ਮਿਲ ਜਾਣਗੀਆਂ ਤੁਹਾਨੂੰ, ਮਾਰਕੀਟ ਨਾਲੋਂ ਖੁੱਲਾ ਚੈਲੰਜ ਹੋਊ ਪੂਰਾ। ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਆਓਗੇ, ਪੇਜ ਨੂੰ ਕਰਕੇ ਆਓਗੇ ਫੋਲੋ, ਤਾਂ ਮਿੱਤਰੋ ਤੁਹਾਨੂੰ ਵੀਹ ਹਜ਼ਾਰ ਦਾ ਡਿਸਕਾਊਂਟ ਸਿੱਧਾ ਕਰ ਦਾਂਗੇ ਆਪਾਂ ਕਾਰ ਦੇ ਉੱਪਰ। ਮਾਰਕੀਟ 'ਚ ਲੋਕੀ ਮੰਗੀ ਜਾਂਦੇ ਨੇ ਸੋਲਾਂ ਮਾਡਲ ਦੇ ਪੰਜ ਪੰਜ, ਸਵਾ ਪੰਜ ਪੰਜ, ਪਰ ਮਿੱਤਰੋ ਮਾਰਕੀਟ ਨਾਲੋਂ ਸਿੱਧਾ ਲੱਖ ਰੁਪਏ ਡਿਸਕਾਊਂਟ ਆ ਤੁਹਾਨੂੰ, ਸਵਾ ਚਾਰ ਲੱਖ ਰੁਪਏ ਦੀ ਕਾਰ ਲੈ ਜਾਓ ਸਿੱਧੂ ਕਾਰ ਬਾਜ਼ਾਰ ਤੋਂ ਆ ਕੇ। ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ ਨਵਾਂ ਸਟਾਕ ਹੋ ਚੁੱਕਾ ਰੈਡੀ, ਆਪਣੇ ਕੋਲੇ ਨੌ ਦਸ ਕਾਰਾਂ ਪਹੁੰਚੇ ਨੇਗੀਆਂ। ਛੋਟੇ ਰੇਟ ਤੋਂ ਲੈ ਕੇ ਵੱਡੇ ਰੇਟ ਤੱਕ ਦੇ ਤੁਹਾਨੂੰ ਹਰ ਇੱਕ ਕਾਰਾਂ ਮਿਲ ਜਾਣਗੀਆਂ। ਤੇ ਬਈ ਆਪਾਂ ਕਹੀਏ ਰੇਟਾਂ ਦੇ ਰੇਟਾਂ ਦੇ ਪੂਰੇ ਪੜਾਕੇ ਪੈਣਗੇ ਅੱਜ, ਬਹੁਤ ਸਸਤੀਆਂ ਸਸਤੀਆਂ ਕਾਰਾਂ ਮਿਲ ਜਾਣਗੀਆਂ ਤੁਹਾਨੂੰ, ਮਾਰਕੀਟ ਨਾਲੋਂ ਖੁੱਲਾ ਚੈਲੰਜ ਹੋਊ ਪੂਰਾ। ਮਾਰਕੀਟ ਨਾਲੋਂ ਤੁਹਾਨੂੰ ਅੱਜ ਆਪਾਂ ਲੱਖ ਲੱਖ ਰੁਪਏ ਸਸਤੀਆਂ ਕਾਰਾਂ ਦੇ ਦਾਂਗੇ ਮਿੱਤਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਮਿੱਤਰੋ ਆਪਣੇ ਕੋਲੇ ਬੀਟ ਦੋ ਹਜ਼ਾਰ ਚੌਦਾਂ ਮਾਡਲ, ਜਿਹੜੇ ਵੀਰਾਂ ਦਾ ਬਜਟ ਘੱਟ ਆ ਉਹਨਾਂ ਲਈ ਸਭ ਤੋਂ ਵਧੀਆ ਕਾਰ ਲੈ ਕੇ ਪਹੁੰਚੇ ਆ। ਛੋਟੇ ਰੇਟ ਦੇ ਵਿੱਚ ਮਿੱਤਰੋ ਸਭ ਤੋਂ ਵੱਡਾ ਧਮਾਕਾ ਹੈਗਾ ਇਹ। ਦੋ ਹਜ਼ਾਰ ਚੌਦਾਂ ਮਾਡਲ ਆ ਮਿੱਤਰੋ, ਫਸਟ ਓਨਰ ਦੀ ਕਾਰ ਹੈ, ਸਾਰੀ ਮੰਗੂ ਕਾਰ ਓਰੀਜਨਲ ਹੈ। ਬਾਈ ਨੂੰ ਕਹਿੰਦੇ ਆ ਕਾਰ ਦੀ ਕੰਡੀਸ਼ਨ ਚੈੱਕ ਕਰਵਾ ਦੂਗਾ ਅੰਦਰੋਂ। ਮਿੱਤਰੋ ਅੰਦਰੋਂ ਬਾਹਰੋਂ ਕਾਰ ਬਿਲਕੁਲ ਨਵੀਂ ਪਈ ਹੈਗੀ, ਇੱਕ ਵੀ ਰਿਪੇਂਟ ਤੁਸੀਂ ਕਾਰ ਦੇ ਉੱਪਰ ਲਾਉਣਾ। ਬਾਕੀ ਡੀਜ਼ਲ ਵਾਲਾ ਇਹਦਾ ਵੇਰੀਐਂਟ ਹੈ ਮਿੱਤਰੋ। ਇਹਦੀ ਐਵਰੇਜ ਦੀ ਗੱਲ ਕਰੀਏ ਤਾਂ ਬਈ ਆਪਾਂ ਕਹੀਏ ਪਲਟੀਨੇ ਵਾਲਾ ਕੰਮ ਹੈ ਇਹਦਾ, ਬਹੁਤ ਜ਼ਿਆਦਾ ਕਾਰ ਦੀ ਐਵਰੇਜ ਆ, ਤੀਹ ਤੋਂ ਪਲੱਸ ਦੀ ਐਵਰੇਜ ਹੈ ਮਿੱਤਰੋ ਇਹਦੀ। ਦੋਨੇ ਬੰਪਰ ਛੱਡ ਕੇ ਸਾਰੀ ਕਾਰ ਓਰੀਜਨਲ ਹੈਗੀ। ਛੋਟੇ ਰੇਟ ਦੇ ਵਿੱਚ ਮਿੱਤਰੋ ਸਭ ਤੋਂ ਵੱਡਾ ਧਮਾਕਾ ਹੈਗਾ ਇਹ। ਮੋਟਰਸਾਈਕਲ ਤੋਂ ਮਿੱਤਰੋ ਘੱਟ ਰੇਟ ਦੇ ਵਿੱਚ ਤੁਹਾਨੂੰ ਕਾਰ ਮਿਲ ਜੂਗੀ ਇਹ ਸਿਰਫ ਇੱਕ ਲੱਖ ਤੀਹ ਹਜ਼ਾਰ ਦੀ ਮਿੱਤਰੋ, ਦੋ ਹਜ਼ਾਰ ਚੌਦਾਂ ਮਾਡਲ, ਐਨ ਓ ਸੀ ਆਪਾਂ ਤੁਹਾਨੂੰ ਕਟਵਾ ਕੇ ਦੇਵਾਂਗੇ ਮਿੱਤਰੋ ਬੀਟ ਕਾਰ। ਤੀਸਰੀ ਕਾਰ ਆ ਗਈ ਮਿੱਤਰੋ ਆਪਣੇ ਕੋਲੇ ਸਵਿਫਟ ਦੋ ਹਜ਼ਾਰ ਦਸ ਮਾਡਲ, ਫਸਟ ਓਨਰ ਦੀ ਮਿੱਤਰੋ ਕਾਰ ਆ, ਪਟਿਆਲਾ ਨੰਬਰ ਦੀ ਕਾਰ ਆ ਗਈ। ਬਾਈ ਨੂੰ ਕਹਿੰਦਾ ਕਾਰ ਦੀ ਕੰਡੀਸ਼ਨ ਚੈੱਕ ਕਰਾ ਦੂ ਚਾਰੇ ਪਾਸਿਓਂ, ਕਾਰ ਬਿਲਕੁਲ ਨਵੀਂ ਨਕੋਰ ਪਈ ਆ ਮਿੱਤਰੋ। ਦੋਨੇ ਬੰਪਰ ਛੱਡ ਕੇ ਸਾਰੀ ਕਾਰ ਓਰੀਜਨਲ ਹੈ, ਇਹ ਵੀ ਫਸਟ ਓਨਰ ਦੀ ਕਾਰ ਹੈ, ਵੀ ਡੀ ਵਾਲਾ ਦਾ ਵੇਰੀਐਂਟ ਹੈ, ਡੀਜ਼ਲ ਦੀ ਮਿੱਤਰੋ ਕਾਰ ਹੈ। ਐਵਰੇਜ ਦੀ ਗੱਲ ਕਰੀਏ ਤੇਈ ਚੌਵੀ ਦੀ ਇਹਦੀ ਐਵਰੇਜ ਹੈਗੀ, ਉਸ ਤੋਂ ਐਵਰੇਜ ਘਟਾ ਜੇ ਉਹਦੇ ਲਈ ਬੈਠੇ ਆਪਾਂ। ਇੰਜਨ ਗੇਅਰ ਹੋ ਗਿਆ, ਲੱਗੀ ਵੱਜੀ ਹੋ ਗਈ, ਪੀਸ ਚੇਂਜ ਹੋ ਗਿਆ, ਉਹ ਚੀਜ਼ ਦੀ ਵੀਰੇ ਆਪਣੀ ਲਿਖ ਕੇ ਗਾਰੰਟੀ ਹੋਊ ਕਾਰ ਦੀ। ਬਾਕੀ ਕਾਰ ਨੂੰ ਮਿਸਤਰੀ ਚੈੱਕ ਕਰਵਾ ਲਿਓ, ਹੋਰ ਕਿਸ ਚੀਜ਼ ਦੀ ਕਾਰ ਦੇ ਵਿੱਚ ਕੋਈ ਦਿੱਕਤ ਨਿਕਲਿਆ ਹੋਵੇ ਉਹਦੇ ਲਈ ਬੈਠੇ ਆਪਾਂ। ਫਸਟ ਓਨਰ ਦੀ ਮਿੱਤਰੋ ਕਾਰ ਹੈ, ਪਾਸਿੰਗ ਪਈ ਹੈ ਇਹਦੀ ਹਲੇ ਦੋ ਤਿੰਨ ਮਹੀਨਿਆਂ ਦੀ। ਰੇਟ ਆ ਮਿੱਤਰੋ ਸਿਰਫ ਇਹਦਾ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਮਾਰਕੀਟ ਦੇ ਵਿੱਚ ਲੋਕੀ ਮੰਗੀ ਜਾਂਦੇ ਨੇ ਇਹ ਕਾਰ ਦਾ ਦੋ ਦੋ ਸਵਾ ਦੋ ਦੋ ਲੱਖ ਰੁਪਈਆ, ਪਰ ਆਪਾਂ ਤੁਹਾਨੂੰ ਕਾਰ ਦੇ ਦਾਂਗੇ ਮਿੱਤਰੋ ਇਹ ਸਿਰਫ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ, ਦੋ ਹਜ਼ਾਰ ਦਸ ਮਾਡਲ V D I variant ਦੇ ਵਿੱਚ। ਆਈ ਟਵੰਟੀ ਇਹ ਕਾਰ ਦਾ ਮਿੱਤਰੋ ਆਪਾਂ ਕਹਿ ਦਈਏ ਮਾਰਕੀਟ ਦੇ ਵਿੱਚ ਅੱਜ ਦੇ ਟਾਈਮ ਵਿੱਚ ਪੂਰਾ ਸਿੱਕਾ ਚੱਲਦਾਗਾ, ਸਭ ਤੋਂ ਜ਼ਿਆਦਾ ਮਿੱਤਰੋ ਇਹ ਕਾਰ ਦੀ ਡਿਮਾਂਡ ਅੱਜ ਕੱਲ੍ਹ। ਸੈਕੰਡ ਓਨਰ ਦੀ ਮਿੱਤਰੋ ਕਾਰ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਕਾਰ ਦੀ ਕੰਡੀਸ਼ਨ ਚੈੱਕ ਕਰ ਲਓ। ਮੈਂ ਕਿਹਾ ਮਿੱਤਰੋ ਮੋਰਨੀ ਵਰਗੀ ਕਾਰ ਪਈ ਹੈ, ਜਿਵੇਂ ਕਾਰ ਏਜੰਸੀ ਚੋਂ ਆਈ ਸੀ ਬਿਲਕੁਲ ਉਵੇਂ ਦੀ ਉਵੇਂ ਪਈ ਹੈਗੀ। ਮੈਗਨ ਵਾਲਾ ਇਹਦਾ ਵੇਰੀਐਂਟ ਹੈਗਾ। ਕੰਡੀਸ਼ਨ ਅੰਦਰੋਂ ਚੈੱਕ ਕਰ ਲਓ ਕਾਰ ਦੀ, ਟੱਚ ਸਕਰੀਨ ਆਪਾਂ ਲਗਵਾ ਕੇ ਦੇਵਾਂਗੇ, ਨਵੇਂ ਸੀਟ ਕਵਰ ਨੇ ਕਾਰ ਦੇ ਵਿੱਚ, ਇੱਕ ਵੀ ਰੁਪਿਆ ਨਹੀਂ ਕਾਰ ਦੇ ਉੱਪਰ ਲਾਉਣਾ। ਇੰਜਨ ਗੇਅਰ ਹੋ ਗਿਆ, ਲੱਗੀ ਵੱਜੀ ਹੋ ਗਈ, ਉਹ ਚੀਜ਼ ਦੀ ਕਾਰ ਦੀ ਆਪਣੀ ਲਿਖ ਕੇ ਗਾਰੰਟੀ ਹੋਊਗੀ। ਡੀਜ਼ਲ ਵਾਲੇ ਦਾ ਵੇਰੀਐਂਟ ਹੈਗਾ। ਬਾਕੀ ਟਾਇਰ ਚੈੱਕ ਕਰ ਲਓ ਮਿੱਤਰੋ ਕਾਰ ਦੇ, ਗੁੱਡ ਈਅਰ ਦੇ ਟਾਇਰ ਨੇ ਕਾਰ ਦੇ ਵਿੱਚ।
ਬਹੁਤ ਸੋਹਣੀ ਕਾਰ ਆ ਮਿੱਤਰੋ। ਇੰਜਨ ਵਗੈਰਾ ਸਾਰਾ ਕੁਝ ਕਾਰ ਦਾ ਬਿਲਕੁਲ ਨਵਾਂ ਪਿਆ। ਤੁਹਾਨੂੰ ਆਪਾਂ ਕਾਰ ਦਾ ਇੰਜਨ ਚੈੱਕ ਕਰਵਾ ਦਈਏ ਇੱਕ ਵਾਰੀ। ਮਿੱਤਰੋ, ਜਿਵੇਂ ਕਾਰ ਏਜੰਸੀ ਚੋਂ ਆਈ ਸੀ ਉਵੇਂ ਦੀ ਉਵੇਂ ਪਈ ਹੈਗੀ। ਮੈਂ ਕਿਹਾ ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਵੱਡਾ ਧਮਾਕਾ ਆਪਾਂ ਆਹੀ ਕਾਰ ਦੇ ਕਰਾਂਗੇ ਮਿੱਤਰੋ। ਲਓ ਜੀ, ਇੰਜਨ ਚੈੱਕ ਕਰੋ, ਬਿਲਕੁਲ ਨਵਾਂ ਇੰਜਨ ਆ, ਨਵੀਂ ਕਾਰ ਦੇ ਵਿੱਚ ਬੈਟਰੀ ਹੈਗੀ, ਕਿਸੇ ਪ੍ਰਕਾਰ ਦੀ ਕਾਰ ਦੇ ਵਿੱਚ ਕੋਈ ਦਿੱਕਤ ਨਹੀਂ। ਇਹ ਕਾਰ ਦਾ ਰੇਟ ਆ ਮਿੱਤਰੋ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਐਨ ਓ ਸੀ ਦੇ ਨਾਲ। ਪਰ ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਆਓਗੇ, ਪੇਜ ਨੂੰ ਕਰਕੇ ਆਓਗੇ ਫੋਲੋ, ਤਾਂ ਮਿੱਤਰੋ ਤੁਹਾਨੂੰ ਵੀਹ ਹਜ਼ਾਰ ਦਾ ਡਿਸਕਾਊਂਟ ਸਿੱਧਾ ਕਰ ਦਾਂਗੇ ਆਪਾਂ ਕਾਰ ਦੇ ਉੱਪਰ। ਉਸ ਤੋਂ ਅਗਲੀ ਆ ਗਈ ਮਿੱਤਰੋ ਆਪਣੇ ਕੋਲੇ ਸਵਿਫਟ ਦੋ ਹਜ਼ਾਰ ਚੌਦਾਂ ਮਾਡਲ। ਮਿੱਤਰੋ, ਰਾਣੀ ਸੁੰਦਰਾ ਕਾਰ ਆ ਗਈ ਇਹ, V D I ਵਾਲਾ ਦਾ ਵੇਰੀਐਂਟ ਆ, ਫਸਟ ਓਨਰ ਦੀ ਕਾਰ ਹੈ। ਇਹ ਕਾਰ ਦੀ ਤੁਸੀਂ ਇੱਕ ਵੀ ਰੁਪਿਆ ਨਹੀਂ ਲਾਉਣਾ, ਸਰਵਿਸ ਵਗੈਰਾ ਸਾਰਾ ਕੁਝ ਆਪਣੇ ਕਾਰ ਦਾ ਡਨ ਕਰਵਾਤਾ। ਮਿੱਤਰੋ, ਆਪਾਂ ਕਹਦੇ ਇਹ ਕਾਰ ਨਹੀਂ, ਜਹਾਜ਼ ਹੀ ਇੱਕ ਤਰ੍ਹਾਂ ਦਾ ਮਰੂਤੀ ਸੁਜ਼ੂਕੀ ਵਾਲਿਆਂ ਦਾ ਇਹ। ਬਾਕੀ ਟਾਇਰ ਚੈੱਕ ਕਰ ਲਓ, ਨਵੇਂ ਟਾਇਰ ਪਏ ਨੇ ਕਾਰ ਦੇ ਵਿੱਚ ਚਾਰੇ। ਅੰਦਰੋਂ ਤੁਹਾਨੂੰ ਕਾਰ ਚੈੱਕ ਕਰਵਾਉਂਦੇ ਆਪਾਂ, ਨਵੀਂ ਕਾਰ ਪਈ ਆ ਅੰਦਰੋਂ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਕਾਰ ਦੇ ਵਿੱਚ। ਇਕੱਲੇ ਸੀਟ ਕਵਰ ਪੈਣ ਵਾਲੇ ਨੇ ਕਾਰ ਦੇ ਵਿੱਚ, ਬਾਕੀ ਸਾਰਾ ਕੰਮ ਕਾਰ ਦਾ ਓਕੇ ਹੋਇਆ ਹੋਇਆ ਮਿੱਤਰੋ। ਤੇਈ ਚੌਵੀ ਦੀ ਇਹਦੀ ਐਵਰੇਜ ਹੈਗੀ, ਇੰਜਨ ਗੇਅਰ ਦੀ ਆਪਣੀ ਲਿਖ ਕੇ ਗਾਰੰਟੀ ਹੋਊ ਕਾਰ ਦੀ। ਬਾਕੀ ਇੰਜਨ ਵਗੈਰਾ ਸਾਰਾ ਕੁਝ ਕਾਰ ਦਾ ਓਕੇ ਹੈਗਾ। ਲਓ ਜੀ ਮਿੱਤਰੋ, ਇੰਜਨ ਚੈੱਕ ਕਰੋ ਕਾਰ ਦਾ, ਬਿਲਕੁਲ ਨਵਾਂ ਇੰਜਨ ਪਿਆ ਹੈਗਾ, ਕਿਸੇ ਪ੍ਰਕਾਰ ਦੀ ਕੋਈ ਇੰਜਨ ਦੀ ਦਿੱਕਤ ਨਹੀਂ। ਬਾਕੀ ਸਟਿੱਕਰ ਚੈੱਕ ਕਰ ਲਓ, ਜਿਵੇਂ ਕੰਪਨੀ 'ਚ ਸਟਿੱਕਰ ਹੈ ਸੀ ਸਟਿੱਕਰ ਉਵੇਂ ਪਏ ਨੇ। ਬਾਕੀ ਇੱਕ ਵਾਰੀ ਉੱਪਰ ਚੈੱਕ ਕਰ ਲਓ ਕਾਰ, ਬਿਲਕੁਲ ਨਵੀਂ ਕਾਰ ਪਈ ਹੈ ਮਿੱਤਰੋ। ਇਹ ਸਾਡੇ ਵੱਲੋਂ ਤੋਹਫਾ ਹੈ ਕਸਟਮਰ ਨੂੰ ਇੱਕ ਤਰ੍ਹਾਂ ਦਾ। ਰੇਟ ਆ ਮਿੱਤਰੋ ਸਿਰਫ ਇਹਦਾ ਤਿੰਨ ਲੱਖ ਰੁਪਈਆ ਐਨ ਓ ਸੀ ਦੇ ਨਾਲ। ਤੋਂ ਅਗਲੀ ਕਾਰ ਆ ਗਈ ਮਿੱਤਰੋ ਆਪਣੇ ਕੋਲੇ ਯਮਦੂਤ ਦਾ ਝੋਟਾ। ਇਹ ਕਾਰ ਦੀ ਮਿੱਤਰੋ ਕੋਈ ਮੁਕਾਬਲਾ ਨਹੀਂ ਇਹਦਾ। ਸਕਾਰਪੀਓ ਕਾਰ ਹੈ ਮਿੱਤਰੋ, ਦੋ ਹਜ਼ਾਰ ਪੰਦਰਾਂ ਮਾਡਲ, ਸੈਕੰਡ ਓਨਰ ਦੀ ਮਿੱਤਰੋ ਕਾਰ ਹੈ। ਸਾਰੀ ਵਾਂਗੂ ਕਾਰ ਓਰੀਜਨਲ ਹੈਗੀ, ਕਿਸੇ ਪ੍ਰਕਾਰ ਦੀ ਕਾਰ 'ਚ ਕੋਈ ਦਿੱਕਤ ਨਹੀਂ। ਐਸ ਅੱਠ ਤੋਂ ਐਸ ਦਸ 'ਚ ਕਨਵਰਟ ਹੋਈ ਹੋਈ ਹੈ ਇਹ। ਬਾਕੀ ਮਿੱਤਰੋ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਨਵੀਂ ਕਾਰ ਹੈਗੀ ਮਿੱਤਰੋ, ਮੋਰਨੀ ਵਰਗੀ ਕਾਰ ਹੈਗੀ, ਕੈਪਟਨ ਸੀਟਾਂ ਤੋਂ ਬਿਨਾਂ ਗੀ ਇਹ। ਬਾਕੀ ਨਵੇਂ ਟਾਇਰ ਪਏ ਹੋਏ ਨੇ, ਵਧੀਆ ਅਲਾਏ ਵੀਲ ਪਏ ਹੋਏ ਨੇ ਕਾਰ ਦੇ ਵਿੱਚ। ਅੰਦਰੋਂ ਚੈੱਕ ਕਰ ਲਓ ਮਿੱਤਰੋ, ਵਧੀਆ ਨਵੇਂ ਮੈਟ, ਨਵੇਂ ਸੀਟ ਕਵਰ, ਨਵੀਂ ਟੱਚ ਸਕਰੀਨ, ਸਾਰਾ ਕੁਝ ਮਿੱਤਰੋ ਕਾਰ ਦੇ ਵਿੱਚ ਨਵਾਂ ਹੈਗਾ। ਸਾਰੀ ਕਾਰ ਮਿੱਤਰੋ ਨਵੀਂ ਹੈ, ਇੰਜਨ ਵਗੈਰਾ ਸਾਰਾ ਕੁਝ ਗੱਡੀ ਦੇ ਬਿਲਕੁਲ ਨਵਾਂ ਪਿਆ ਮਿੱਤਰੋ। ਰੇਟ ਇਹਦਾ ਸਾਢੇ ਸੱਤ ਲੱਖ ਰੁਪਈਆ ਤੇ ਐਨਓਸੀ ਆਪਾਂ ਤੁਹਾਨੂੰ ਦਵਾਂਗੇ ਕਟਵਾ ਕੇ। ਉਸ ਤੋਂ ਅਗਲੀ ਕਾਰ ਆ ਗਈ ਮਿੱਤਰੋ ਆਪਣੇ ਕੋਲੇ ਵਰਨਾ। ਇਹ ਕਾਰ ਦੀ ਮਾਰਕੀਟ ਆਪਾਂ ਕਹਦੀਏ ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਹੈਗੀ ਮਿੱਤਰੋ, ਸਵਾ ਚਾਰ ਲੱਖ ਰੁਪਏ ਦੀ ਕਾਰ ਮਿਲ ਜੂ। ਸਭ ਤੋਂ ਵੱਡਾ ਪੜਾਕਾ ਪਾਤਾ ਆਪਣੇ ਮਾਰਕੀਟ 'ਚ। ਲੋਕੀ ਮੰਗੀ ਜਾਂਦੇ ਨੇ ਸੋਲਾਂ ਮਾਡਲ ਦੇ ਪੰਜ ਪੰਜ, ਸਵਾ ਪੰਜ ਪੰਜ, ਪਰ ਮਿੱਤਰੋ ਮਾਰਕੀਟ ਨਾਲੋਂ ਸਿੱਧਾ ਲੱਖ ਰੁਪਏ ਡਿਸਕਾਊਂਟ ਆ ਤੁਹਾਨੂੰ। ਸਵਾ ਚਾਰ ਲੱਖ ਰੁਪਏ ਦੀ ਕਾਰ ਲੈ ਜਾਓ ਸਿੱਧੂ ਕਾਰ ਬਾਜ਼ਾਰ ਤੋਂ ਆ ਕੇ। ਦੋ ਹਜ਼ਾਰ ਸੋਲਾਂ ਮਾਡਲ ਹੈ, ਛੇ ਏਅਰ ਬੈਗ ਨੇ ਕਾਰ ਦੇ ਵਿੱਚ, ਥਰਡ ਓਨਰ ਹੈ ਮਿੱਤਰੋ। ਕਾਰ ਦੀ ਕੰਡੀਸ਼ਨ ਚੈੱਕ ਕਰ ਲਓ, ਮੈਂ ਕਿਹਾ ਮੋਰਨੀ ਵਰਗੀ ਸਾਰੀ ਕਾਰ ਓਰੀਜਨਲ ਹੈਗੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਇਹ ਕਾਰ ਨਹੀਂ ਮਿੱਤਰੋ ਜਹਾਜ਼ ਹੈ, ਕਿੰਨਾ ਮਰਜ਼ੀ ਭਜਾ ਲਓ ਕਾਰ ਨੂੰ। ਇੰਜਨ ਵਗੈਰਾ ਹੋ ਗਿਆ, ਸਾਡੀ ਲਿਖ ਕੇ ਗਾਰੰਟੀ ਹੋਊ, ਝੋਟੇ ਜਿੰਨੀ ਜਾਨ ਆ ਕਾਰ ਦੇ ਵਿੱਚ। ਬਾਕੀ ਕਾਰ ਦੇ ਟਾਇਰ ਚੈੱਕ ਕਰ ਲਓ ਮਿੱਤਰੋ, ਨਵੇਂ ਟਾਇਰ ਨੇ ਕਾਰ ਦੇ ਵਿੱਚ, ਵਧੀਆ ਅਲਾਈ ਵੀਲ ਪਏ ਨੇ। ਬਾਕੀ ਅੰਦਰੋਂ ਕਾਰ ਚੈੱਕ ਕਰ ਲਓ, ਨਵੀਂ ਟੱਚ ਸਕਰੀਨ ਲੱਗੀ ਹੈ, ਸੀਟ ਕਵਰ ਨਵੇਂ ਨੇ, ਟੋਟਲ ਕਾਰ ਹੀ ਮਿੱਤਰੋ ਨਵੀਂ ਹੈਗੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਜਿੰਨੀ ਚੱਲੀ ਹੋਊ ਸਰਵਿਸ ਰਿਕਾਰਡ ਦੇ ਮਿੱਤਰੋ ਨਾਲ ਚੱਲੀ ਹੋਊ। ਬੈਕ ਸਾਈਡ ਤੋਂ ਤੁਹਾਨੂੰ ਕਾਰ ਚੈੱਕ ਕਰਵਾਉਂਦੇ ਆ। ਲਓ ਜੀ, ਕਰੋ ਬੈਕ ਸਾਈਡ ਤੋਂ ਕਾਰ ਚੈੱਕ।
ਟੋਟਲ ਕਾਰ ਮਿੱਤਰੋ ਨਵੀਂ ਹੈ। ਇਹ ਕਾਰ ਦੀ ਤਾਂ ਆਪਾਂ ਤੁਹਾਨੂੰ ਲਿਖ ਕੇ ਗਾਰੰਟੀ ਦੇਣ ਨੂੰ ਤਿਆਰ ਹਾਂ ਬਈ। ਬਾਕੀ ਮਿਸਤਰੀ ਨੂੰ ਚੈੱਕ ਕਰਾਉਣੀ ਹੈ, ਮਿਸਤਰੀ ਨੂੰ ਕਾਰ ਚੈੱਕ ਕਰਾ ਲਓ, ਏਜੰਸੀ ਚੈੱਕ ਕਰਵਾਉਣੀ, ਏਜੰਸੀ ਚੈੱਕ ਕਰਵਾ ਲਓ। ਇੰਜਨ ਗੇਅਰ ਹੋ ਗਿਆ, ਲੱਗੀ ਵੱਜੀ ਸਾਡੀ ਫੁੱਲ ਗਾਰੰਟੀ ਹੋ ਕਾਰ ਦੀ ਦੀ ਰੇਟ ਆ ਮਿੱਤਰੋ ਸਵਾ ਚਾਰ ਲੱਖ ਰੁਪਿਆ। ਮਿੱਤਰੋ, ਲੋਨ ਕਰਾਉਣਾ, ਲੋਨ ਤੁਹਾਡਾ ਕਰਵਾ ਦਾਂਗੇ, ਲੱਖ ਰੁਪਿਆ ਤੁਹਾਨੂੰ ਡਾਊਨ ਪੇਮੈਂਟ ਦੇਣੀ ਪਊ। ਸੋ ਇਹ ਕਾਰਾਂ ਸੀ ਸਿੱਧੂ ਕਾਰ ਬਾਜ਼ਾਰ ਦੇ ਉੱਪਰ। ਮਿੱਤਰੋ, ਜਿਸ ਕਿਸੇ ਨੂੰ ਕੋਈ ਵੀ ਕਾਰ ਦੀ ਡਿਟੇਲ ਚਾਹੀਦੀ ਹੋਈ, ਸਾਡੇ ਨੰਬਰ ਚੱਲ ਰਹੇ ਨੇ ਸਕਰੀਨ ਤੇ, ਸੰਪਰਕ ਕਰ ਲਿਓ ਸਿੱਧੂ ਕਾਰ ਬਾਜ਼ਾਰ ਦੇ ਉੱਪਰ। ਸੋ ਮਿੱਤਰੋ, ਇਹ ਕਾਰਾਂ ਸਿੱਧੂ ਕਾਰ ਬਾਜ਼ਾਰ ਦੇ ਉੱਪਰ, ਬਾਕੀ ਨੀਚੇ ਆਪਣੇ ਪੇਜ ਸ਼ੋ ਹੋ ਰਹੇ ਨੇ। ਸੋ ਮਿੱਤਰੋ, ਸਾਰੇ ਜਾਣੇ ਜਾ ਕੇ ਫੋਲੋ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।